ਕਿਹਾ ਜਾਂਦਾ ਹੈ ਕਿ ਲੋਕ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਖੁਸ਼ੀਆਂ ਭਰੀਆਂ, ਕੌੜੀਆਂ ਤੇ ਮਿੱਠੀਆਂ ਯਾਦਾਂ ਵੀ ਜਿਹੜੀ ਛੱਡ ਜਾਂਦੇ ਨੇ। ਅੱਜ ਅਸੀਂ ਜਿਸ ਯਾਦ ਦੀ ਗੱਲ ਕਰ ਰਹੇ ਹਾਂ, ਉਹ ਹੈ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੀਆਂ ਯਾਦਾਂ। ਇਹ ਤਸਵੀਰ ਹੈ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੇ ਉਸ ਵਿਆਹ ਪ੍ਰੋਗਰਾਮ ਦੇ ਵਿੱਚ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਆਪਣੇ ਚਾਚੇ ਦੇ ਵਿਆਹ ਵਿੱਚ ਸਰਵਾਲਾ ਬਣਿਆ, ਜਿਸ ਦੀਆਂ ਯਾਦਾਂ ਤੇ ਤਸਵੀਰਾਂ ਅੱਜ ਤਾਜ਼ੀਆਂ ਹੋ ਗਈਆਂ ਨੇ। ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਹੁਣ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਬਲਜਿੰਦਰ ਸਿੰਘ ਤੇ ਉਸਦੀ ਘਰਵਾਲੀ ਰੇਨੂ ਦੇ ਵਿਆਹ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜੋ ਕਿ ਇਹਨਾਂ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਭਾਵੁਕ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਇਹਨਾਂ ਤਸਵੀਰਾਂ 'ਚ ਸਿੱਧੂ ਮੂਸੇਵਾਲਾ ਬਤੌਰ ਲਾੜੇ ਬਲਜਿੰਦਰ ਸਿੰਘ ਦਾ ਨਜ਼ਰ ਆ ਰਿਹਾ। ਇਹ ਤਸਵੀਰਾਂ ਸਾਲ ਦੋ ਹਜ਼ਾਰ ਇੱਕੀ ਦੇ ਅਕਤੂਬਰ ਮਹੀਨੇ ਦੀਆਂ ਦੱਸੀਆਂ ਜਾ ਰਹੀਆਂ ਨੇ, ਜਦੋਂ ਸਿੱਧੂ ਮੂਸੇਵਾਲਾ ਆਪਣੇ ਬਚਪਨ ਦੇ ਵਿੱਚ ਚਾਚੇ ਦੇ ਵਿਆਹ ਦੇ ਵਿੱਚ ਸਰਵਾਲਾ ਬਣਿਆ ਹੋਇਆ ਦਿਖਾਈ ਦੇ ਰਿਹਾ। ਦੱਸਣਯੋਗ ਹੈ ਕਿ ਉਨੱਤੀ ਮਈ ਦੀ ਸ਼ਾਮ ਨੂੰ ਸਿੱਧੂ ਮੂਸੇਵਾਲਾ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਗਾਇਕ ਤੇ ਤੀਹ ਰਾਊਂਡ ਫਾਇਰ ਕੀਤੇ ਗਏ ਸੀ, ਜਿਸ ਤੋਂ ਬਾਅਦ ਇਕਲੌਤੇ ਪੁੱਤ ਦੀ ਮੌਤ ਹੋਣ ਤੋਂ ਬਾਅਦ ਮਾਪਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਹੋ ਗਈ ਸੀ। ਉੱਥੇ ਦੱਸ ਦਈਏ ਕਿ ਹੁਣ ਪਿਛਲੇ ਦਿਨ ਹੀ ਜਿਹੜੀ ਮਾਤਾ ਚਰਨ ਕੌਰ ਵੱਲੋਂ ਇੱਕ ਪੁੱਤ ਨੂੰ ਜਨਮ ਦਿੱਤਾ ਗਿਆ, ਜਿਸ ਕਰਕੇ ਹੁਣ ਘਰ ਦੇ ਵਿੱਚ ਵਾਪਸ ਤੋਂ ਖੁਸ਼ੀਆਂ ਮੁੜ ਆਈਆਂ ਨੇ।
ਕੁਲਵੰਤ ਸਿੰਘ ਸਕੀ ਸਾਲੀ ਦਾ ਪੋਤਰਾ ਸੀ। ਹਾਂ, ਆਉਂਦੇ ਜਾਂਦੇ ਰਹਿੰਦੇ ਆ, ਸਾਰਾ ਪਰਿਵਾਰ ਹੀ ਆਉਂਦੇ ਜਾਂਦੇ ਰਹਿੰਦੇ ਆ। ਮਹਿਸੂਸ ਇਹ ਸੀ ਵੀ ਸਾਨੂੰ ਯਾਦ ਚੇਤੇ ਹੀ ਸੀ ਮੁੰਡਾ ਐਡਾ ਕਲਾਕਾਰ ਬਣ ਜੂ। ਬਹੁਤ ਖੁਸ਼ੀ ਹੈ, ਪਰ ਗੱਲ ਉਹ ਜਿਹੀ ਵਾਲੀ ਤਾਂ ਗੱਲ ਨਹੀਂ ਬਣਨੀ। ਹਾਂ, ਮਾਣ ਤਾਂ ਹੁੰਦਾ ਹੀ ਹੈ, ਪੂਰੀ ਖੁਸ਼ੀ ਹੁੰਦੀ ਹੈ, ਦੱਸਿਆ ਹੀ ਹੈ ਲੋਕਾਂ ਨੂੰ। ਅੱਗੋਂ ਵੇਖੋ ਜੀ, ਸਾਨੂੰ ਉਮੀਦ ਨਹੀਂ ਸੀ ਵੀ ਏਡੀ ਵੱਡੀ ਕ- ਮਾਰਕਾ ਮਾਰੂਗਾ ਇਹ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋ ਸਕਦਾ, ਉਹ ਘਾਟਾ ਨਹੀਂ ਪੂਰਾ ਹੋ ਸਕਦਾ। ਵੇਖੋ ਜੀ, ਉਹਦਾ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ ਤੇ ਵੀ ਠੀਕ ਹੈ, ਉਹਨਾਂ ਦਾ ਕ- ਵੰਸ਼ ਚੱਲ ਪਿਆ। ਹਾਂਜੀ, ਉਹ ਹੈ ਤਾਂ ਖੁਸ਼ੀ ਦੀ ਗੱਲ ਹੀ ਸਾਡੇ ਭਾਈ ਦਾ ਵੀ ਚਲੋ ਭਾਈ। ਹਾਂ, ਪਰ ਵੀਹ ਸਾਲਾਂ ਪਤਾ ਲੱਗੂਗਾ ਕੀ ਹੈਗਾ ਗੁਰਦਾ। ਸ਼ਾਂਤੀ ਤਾਂ ਹੁੰਦੀ ਹੈ ਵੀ ਲੈ ਭਾਈ ਚਲੋ ਨਗ ਤਾਂ ਪੂਰਾ ਹੋਇਆ। ਹੂੰ।
ਹੂੰ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਖੁਸ਼ਵਿੰਦਰ ਕੌਰ।
ਆਂਟੀ ਜੀ, ਸਿੱਧੂ ਮੂਸੇਵਾਲੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਸੀ?
ਮੇਰੀ ਭੈਣ ਦਾ ਪੋਤਰਾ ਸੀ।
ਤੇ ਇੱਥੇ ਜਦੋਂ ਉਹ ਛੋਟਾ ਜਿਹਾ ਹੁੰਦਾ ਆਇਆ ਸੀਗਾ, ਕਿਹਦੇ ਵਿਆਹ 'ਚ ਸਰਵਾਲਾ ਬਣਿਆ ਸੀ?
ਹਾਂਜੀ, ਬਲਜਿੰਦਰ ਦੇ ਵਿਆਹ 'ਚ।
ਬਲਜਿੰਦਰ ਕੌਣ ਹੈ?
ਉਹੀ ਗਾਉਣੇ ਨੂੰ ਬਲਜਿੰਦਰ ਕਹਿੰਦੇ ਆ।
ਅੱਛਾ, ਤੁਹਾਡਾ ਕੀ ਹੈ?
ਮੇਰਾ ਮੁੰਡਾ ਹੈ ਜੀ, ਬੇਟਾ।
ਤੁਹਾਡਾ ਬੇਟਾ ਹੈ।
ਬੇਟਾ ਜੀ।
ਤੇ ਸਿੱਧੂ ਮੂਸੇਵਾਲੇ ਨੂੰ ਕਿਵੇਂ ਦੇਖਦੇ ਸੀ ਤੁਸੀਂ?
ਬਹੁਤ ਚਾਅ ਨਾਲ ਦੇਖਦੇ ਸੀ ਜੀ, ਮਸਾਂ ਹੀ ਸੀ ਸਾਨੂੰ ਤਾਂ।
ਤੇ ਜਦੋਂ ਉਹ ਸਟਾਰ ਬਣ ਗਿਆ ਸੀ, ਤੁਹਾਨੂੰ ਐਂ ਲੱਗਿਆ ਵੀ ਵੀ ਉਹ ਸਾਨੂੰ ਭੁੱਲ ਤਾਂ ਨਹੀਂ ਗਿਆ ਗਾ?
ਹਾਂਜੀ। ਨਹੀਂ ਜੀ, ਨਹੀਂ ਭੁੱਲਿਆ, ਮਿਲ ਕੇ ਗਿਆ ਕੇ ਸਾਨੂੰ ਦੋ ਵਾਰੀ ਆਇਆ ਸਾਡੇ ਕੋਲ ਵੜ ਕੇ।
ਅੱਛਾ, ਅੱਜ ਪਰਮਾਤਮਾ ਨੇ ਫੇਰ ਜਿਹੜੀ ਬਾਂਹ ਫੜੀ ਹੈ ਉਸ ਪਰਿਵਾਰ ਦੀ, ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਹੈ ਜੀ, ਸਾਵਾਂ ਹੀ ਉਹੀ ਆ ਗਿਆ, ਚਿਹਰਾ ਜਮਾ ਉਹਦੇ ਵਰਗੇ ਹੀ, ਸਿੱਧੂ ਵਰਗਾ।
ਚਾਹ ਵੀ ਲਿਆ, ਚਾਹ ਵੀ ਲਿਆ ਪਿਆ।
ਤੇ ਜਦੋਂ ਸਰਵਾਲਾ ਬਣਿਆ ਸੀਗਾ, ਕਿੰਨਾ ਕੁ ਚਾਅ ਸੀ ਤੁਹਾਨੂੰ?
ਬਹੁਤ ਚਾਅ ਸੀ ਜੀ, ਬਹੁਤ ਜ਼ਿਆਦਾ।
ਤੁਹਾਨੂੰ ਐਂ ਲੱਗਦਾ ਸੀ ਵੀ ਸਾਡਾ ਜਿਹੜਾ ਇਹ ਬੱਚਾ ਇੰਨੀਆਂ ਬੁਲੰਦੀਆਂ ਤੇ ਸਾਨੂੰ ਪਹੁੰਚਾ ਦੂਗਾ?
ਹਾਂਜੀ ਹਾਂਜੀ। ਹਾਂ, ਨਹੀਂ ਪਤਾ ਸੀ ਪਹਿਲਾਂ।
ਪਹਿਲਾਂ ਨਹੀਂ ਪਤਾ ਸੀ?
ਹਾਂਜੀ, ਆਉਂਦੇ ਜਾਂਦੇ ਸਾਡੇ ਬਹੁਤ ਸ਼ੁਰੂ ਤੋਂ ਹੀ ਬਹੁਤ ਆਉਂਦੇ। ਇਹੀ ਮੁੰਡੇ ਦੋ, ਇਹਦਾ ਇੱਕ ਤਾਇਆ ਜੀ ਹੈ ਮਾਨਸਾ ਰਹਿੰਦਾ, ਇੱਕ ਇਹ ਸਾਡੇ ਬਾਹਲਾ ਇਹੀ ਆਉਂਦੇ ਹੁੰਦੇ ਸੀ।
ਅੱਛਾ।
ਫੁੱਲ ਦਿਨ ਦਿਹਾੜ 'ਚ। ਭੈਣ ਮੇਰੀ ਮੁੱਕ ਗਈ ਸੀ ਉਦੋਂ, ਇਹ ਦਾਦੀ ਇਹਦੀ ਸਿੱਧੂ ਦੀ, ਇਹ ਮੁੱਕ ਗਈ ਸੀ।
ਅੱਛਾ। ਅੱਛਾ।
ਹਾਂ, ਇਹ ਮੁੰਡੇ ਵਰਤਦੇ ਸੀ ਸਾਡੇ ਨਾਲ ਪੂਰਾ, ਆਉਂਦੇ ਜਾਂਦੇ।
ਤੇ ਅਕਸਰ ਹੀ ਸਿੱਧੂ ਆਉਂਦਾ ਜਾਂਦਾ ਰਹਿੰਦਾ ਸੀਗਾ ਇੱਥੇ ਤੁਹਾਡੇ?
ਹਾਂਜੀ ਹਾਂਜੀ, ਆਉਂਦਾ ਸੀ।
ਤੇ ਕਦੇ ਕੋਈ ਤੁਹਾਨੂੰ ਐਂ ਲੱਗਿਆ ਹੋਵੇ ਵੀ ਉਹ ਬਹੁਤ ਵੱਡਾ ਕਲਾਕਾਰ ਬਣ ਗਿਆ ਤੇ ਆਪਦੇ ਮਾਂ ਪਿਓ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਭੁੱਲ ਗਿਆ ਹੋਵੇ?
ਨਹੀਂ ਭੁੱਲਿਆ, ਨਹੀਂ ਭੁੱਲਿਆ ਜੀ, ਸਮਝਦਾ ਰਿਹਾ ਸਾਨੂੰ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ ਤੁਹਾਨੂੰ?
ਬਹੁਤ ਹੁੰਦਾ ਸੀ ਜੀ, ਬਹੁਤ ਜ਼ਿਆਦਾ। ਸੀ ਆਸੇ ਪਾਸਿਆਂ ਦੇ ਆ ਕੇ ਪੁੱਛਦੇ ਸੀ, ਭਾਈ ਤੁਹਾਡਾ ਰਿਸ਼ਤੇਦਾਰ ਹੈ, ਕਿਤੇ ਮਿਲਣ ਜਾਣਾ ਨਾਲ ਲੈ ਕੇ ਜਾਂਦੇ ਉਹਨੂੰ, ਕਿਸੇ ਨੇ ਜਾਣਾ। ਗਿੱਦੜਬਾਹੇ ਦੇ ਬਹੁਤ ਆਏ ਆ, ਨਾਲ ਜਾਂਦੇ ਰਹੇ ਆ।
ਹੂੰ।
ਮਹਿਸੂਸ ਤਾਂ ਬਹੁਤ ਹੁੰਦਾ ਸੀ, ਫਿਰ ਘਾਟਾ ਵੀ ਬਹੁਤ ਵੱਡਾ ਝੱਲਿਆ ਇਹ। ਚਲੋ ਹਜੇ ਵਾਹਿਗੁਰੂ ਨੇ ਉਹਦਾ ਉਹਨੂੰ ਮੋੜ ਕੇ ਦੇਤਾ ਸਾਨੂੰ, ਉਹੀ ਸਿੱਧੂ ਆ ਗਿਆ ਸਾਡਾ।
ਹੁਣ ਹੁਣ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋਈ ਹੈ ਜੀ ਮਹਿਸੂਸ।
ਪਰਮਾਤਮਾ ਨੇ, ਤੁਹਾਨੂੰ ਲੱਗਦਾ ਵੀ ਪਰਮਾਤਮਾ ਨੇ ਦੂਸਰੀ ਬਾਂਹ ਦੂਸਰੀ ਵਾਰੀ ਬਾਂਹ ਫੜੀ ਹੈ?
ਹਾਂਜੀ ਹਾਂਜੀ, ਲੱਗਦਾ ਹੈ।
ਤੇ ਜਿਹੜਾ ਸਿੱਧੂ ਮੂਸੇਵਾਲਾ ਸੀਗਾ, ਉਹਨੇ ਦੇਖੋ ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਨਹੀਂ, ਪੂਰੀ ਦੁਨੀਆ 'ਚ ਆਪਦਾ ਨਾਮ ਚਮਕਾਤਾ ਸੀਗਾ।
ਬਹੁਤ ਚਮਕਾਇਆ ਸੀ ਜੀ। ਚੜ੍ਹਾਈ ਹੋਈ ਕਰਕੇ ਤਾਂ ਆਹ ਮਾਰਾਂ ਪੈ ਗਈਆਂ, ਇਹੀ ਮਾਰਾਂ ਪਈਆਂ।
ਹੂੰ
ਚੜ੍ਹਾਈ ਜਰੀ ਨਹੀਂ ਗਈ ਕਿਸੇ ਕੋਲੋਂ ਉਹਦੀ ਚੜ੍ਹਾਈ।
ਹੂੰ ਤੇ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਚਾਹੀਦਾ ਹੈ ਵੀ ਜਿਹੜੇ ਸਿੱਧੂ ਨੂੰ, ਜਿਨ੍ਹਾਂ ਨੇ ਸਿੱਧੂ ਨਾਲ ਅਜਿਹਾ ਕਾਰਾ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ। ਕਿਸੇ ਨੇ ਸੁਣਾਈ ਨਹੀਂ ਕੀਤੀ ਜੀ, ਦੋ ਸਾਲ ਹੋ ਗਏ ਵੇਖ ਮੁੱਕੇ ਨੂੰ। ਮੇਰਾ ਭਾਣਜੇ ਨੇ ਕਿਹੜਾ ਥਾਂ ਨਹੀਂ ਛੱਡਿਆ ਉਹਦੀ ਖਾਤਰ, ਪਰ ਕਿਸੇ ਨੇ ਸੁਣੀ ਨਹੀਂ ਗੱਲ। ਤੇ ਅੱਜ ਹੁਣ ਉਹਦੇ ਘਰ ਖੁਸ਼ੀ ਹੋਈ ਹੈ ਤਾਂ ਅੱਜ ਸਾਰਿਆਂ ਨੇ ਘੇਰਾ ਪਾ ਲਿਆ।
ਹੁਣ ਲੱਗਦਾ ਲੋਕ ਰਾਜਨੀਤੀ ਚਮਕਾ ਰਹੇ ਹੈ।
ਹਾਂ, ਚਮਕਾ ਰਹੇ ਆ।
ਤੇ ਉਹ ਕਹਿੰਦੇ ਆ ਵੀ ਉਹ ਆਂਹਦੇ ਸਾਨੂੰ ਘਰੇ ਤਾਂ ਜਾ ਵੜਨ ਦੇ, ਅਸੀਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਤੁਸੀਂ ਐਡੀ ਹਸਪਤਾਲ ਚ ਆਉਣ ਦੀ ਕੀ ਤੁਹਾਨੂੰ ਸੁਨੇਹੇ ਦੇਣ ਦੀ ਲੋੜ ਹੈ।
ਹਮ। ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਹਾਂਜੀ, ਗਏ ਸੀ ਮਾਨਸਾ, ਇੱਥੇ ਬਠਿੰਡੇ ਗਏ ਸੀ ਬੱਚਾ ਮੇਰੇ ਤੋਂ।
ਤੇ ਕਿਵੇਂ ਲੱਗਿਆ ਵੀ ਤੁਹਾਨੂੰ ਬਚਪਨ ਤੁਸੀਂ ਸਿੱਧੂ ਦਾ ਦੇਖਿਆ ਹੈ, ਤੇ ਜਿਹੜਾ ਹੁਣ ਸਿੱਧੂ ਮੰਨ ਲਓ ਉਹਦਾ ਛੋਟਾ ਭਰਾ ਜਿਹੜਾ ਹੁਣ ਪੈਦਾ ਹੋਇਆ ਹੈ, ਤੇ ਉਹ ਉਹਦੇ ਮੁਕਾਬਲੇ ਤੇ ਸਿੱਧੂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਜਮਾ ਚਿਹਰਾ ਉਸੇ ਦਾ ਹੀ ਹੈ ਜੀ, ਮੂੰਹ ਸਾਰਾ ਇੱਥੋਂ ਜਮਾਂ ਉਹੀ ਜਾਣੀ ਇੰਨ- ਉਹ ਛੋਟਾ ਹੁੰਦਾ ਐਂ ਲੱਗਦਾ ਹੁੰਦਾ ਸੀ, ਉਵੇਂ ਹੀ ਆ ਹੁਣ ਜਮਾਂ ਚਿਹਰਾ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਸਿੱਧੂ ਵਾਂਗੂ ਉਹ ਵੀ ਨਾਮ ਚਮਕਾਊਗਾ ਉਹਦੇ ਮਾਂ ਪਿਓ ਦਾ?
ਉਹ ਵਾਹਿਗੁਰੂ ਆ, ਵੇਖੋ ਜੀ ਕੀ ਪਤਾ ਲੱਗਦਾ ਹੈਂ ਕਿਵੇਂ ਚਮਕਾਊਗਾ ਕਿਵੇਂ।
ਤੇ ਪਰਮਾਤਮਾ ਅੱਗੇ ਕੀ ਅਰਦਾਸ ਕਰਦੇ ਹੋ ਤੁਸੀਂ?
ਅਰਦਾਸਾਂ ਤਾਂ ਬਹੁਤ ਕੀਤੀਆਂ ਸੀ ਜੀ, ਪਹਿਲਾਂ ਵੀ ਕੀਤੀਆਂ ਸੀ, ਹੁਣ ਵੀ ਕਰਦੇ ਹਾਂ ਵੀ ਮਹਾਰਾਜ ਨੂੰ ਤੰਦਰੁਸਤੀ ਦੇ, ਮਾਂ ਪਿਓ ਦਾ ਆਤਮਾ ਠੰਡੀ ਰੱਖੇ। ਤੜਫਦੇ ਫਿਰਦੇ ਸੀਗੇ ਉਹ, ਕੋਈ ਹਾਲ ਨਹੀਂ ਸੀ।
ਅ- ਅੱਜ ਤੁਹਾਨੂੰ ਲੱਗਦਾ ਵੀ ਉਸ ਮਾਂ ਦੇ ਕਲੇਜੇ ਦੇ ਵਿੱਚ ਥੋੜ੍ਹੀ ਜਿਹੀ ਕਿਤੇ ਠੰਡ ਪਈ ਹੈ?
ਹਾਂਜੀ, ਪਈ ਹੈ ਜੀ, ਪਈ ਹੈ। ਭਾਣਜੇ ਦਾ ਮੂੰਹ ਹੀ ਹੋਰ ਹੋ ਗਿਆ, ਉਹਦੇ ਦਾ ਚਿਹਰਾ ਹੀ ਹੋਰ ਹੈ, ਚਿਹਰੇ ਤੇ ਰੌਣਕ ਹੋ ਗਈ। ਨਹੀਂ ਅੱਗੇ ਕਲਮਾਇਆ ਜਾ ਰਹਿੰਦਾ, ਗੱਲ ਕਰਦੇ ਸੁਣਦਾ ਨਾ ਗੱਲ ਜੀ, ਜਾਣੀ ਕਹਿੰਦਾ ਮੈਨੂੰ ਉੱਚੀ ਸੁਣਦਾ, ਤੇ ਹੁਣ ਵਧੀਆ ਉਹੀ ਚਿਹਰਾ।
ਜਿਹੜੇ ਸਿੱਧੂ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਨੇ ਇੱਥੇ ਵੀ ਨੌਕਰੀ ਕੀਤੀ ਹੈ ਕੋਈ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੋਈ ਨਹੀਂ ਕੀਤੀ।
ਅ, ਇੱਥੇ ਨੇੜੇ ਤੇੜੇ ਕੀਤੀ ਹੋਵੇ?
ਇੱਥੇ ਕੀਤੀ ਸੀ ਚਾ ਨੇ, ਬਲਕੌਰੇ ਨੇ, ਬਲਕੌਰ ਸਿੰਘ ਇਹਨੇ ਕੀਤੀ ਸੀ ਇੱਥੇ ਪਹਿਲਾਂ ਬਠਿੰਡੇ,
ਹਾਂਜੀ।
ਮੈਂ ਫੌਜ 'ਚ ਰਿਹਾ, ਫੌਜ 'ਚੋਂ ਆ ਕੇ ਫਾਇਰ ਬ੍ਰਿਗੇਡ 'ਚ ਲੱਗ ਗਿਆ।
ਮੇਰੇ ਕੋਲੇ ਆਉਂਦਾ ਰਿਹਾ, ਪਹਿਲਾਂ ਫੌਜ 'ਚ ਰਿਹਾ ਸੀ, ਫਿਰ ਇੱਥੇ ਇੱਥੇ ਆ ਗਿਆ ਬਠਿੰਡੇ ਹੋਮਗੜ੍ਹ 'ਚ ਲੱਗ ਗਿਆ।
ਹੂੰ।
ਇੱਥੇ ਵੀ ਕੀਤੀ, ਇੱਥੇ ਮੇਰੇ ਕੋਲੇ ਆ ਕੇ ਰਹਿੰਦਾ ਹੁੰਦਾ ਸੀ ਰਾਤ ਨੂੰ ਤੇ ਤੜਕੇ ਜਾ ਵੜਦਾ।
ਹੂੰ। ਹੂੰ।
ਫਿਰ ਉੱਧਰ ਮਾਨਸਾ ਲੱਗ ਗਿਆ ਸੀ ਫਾਰਵਰਡ ਪਲੇਟ 'ਚ, ਉੱਥੇ ਗੱਡੀ ਚਲਾਉਂਦਾ ਸੀ।
ਹੂੰ। ਅੱਛਾ।
ਹਾਂ, ਇੱਥੋਂ ਹਟ ਗਿਆ ਸੀ
ਤੇ ਅੱਜ ਕਿੰਨਾ ਕੁ ਤੁਹਾਨੂੰ ਐਂ ਲੱਗਦਾ ਵੀ ਵੀ
ਹੁਣ।
ਹੈਰੀ, ਚਾਹ ਲਿਆ ਫੜ ਕੇ ਯਾਰ।
ਵੀ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਵੀ ਸਾਡੇ ਬੁਢਾਪੇ ਦੀ ਇੱਕ ਲਾਠੀ ਬਣ ਗਿਆ ਹੋਵੇ ਉਹ?
ਹਾਂਜੀ, ਇਹ ਤਾਂ ਹੈ ਹੀ ਬਣੀ ਹੈ।